ਸਾਰਿਆਂ ਦਾ ਫਰੇਮ ਹੈ। ਅਹ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰ ਦੋਸਤਾਂ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਉਪਰਾਲਾ ਕਰ ਰਹੇ ਹੋ। ਇਸ ਲਈ ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਦੋਸਤੋ, ਆਪਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਉਪਰਾਲਾ ਕੀਤਾ, ਮੇਨਲੀ ਗੱਲ ਇਹ ਹੈ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਤੱਕ ਔਰ ਹਰ ਇੱਕ ਦੇਸ਼ ਵਾਸੀ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਹਾਂ ਕਿ ਜਿਸ ਵੇਲੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਬਣੀ ਔਰ ਇਹਨਾਂ ਨੇ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਲੋਕਾਂ ਦੇ ਨਾਲ ਇੱਕ ਕਮਿਟਮੈਂਟ ਕੀਤੀ, ਲੋਕਾਂ ਨੇ ਵੋਟਾਂ ਪਾਈਆਂ। ਉਹਦੇ ਚੋਂ ਇੱਕ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਪੁਲਿਸ ਨੇ ਸੈਮੀਨਾਰ ਕਰ ਕਰਕੇ ਗੁਰਦੁਆਰਿਆਂ 'ਚ ਗਏ, ਸੈਮੀਨਾਰ ਕੀਤੇ, ਲੋਕਾਂ ਦੇ ਇਕੱਠ ਕੀਤੇ, ਉਹਨਾਂ ਨੂੰ ਕਿਹਾ ਕਿ ਵੀ ਸਾਡਾ ਸਹਿਯੋਗ ਦਿਓ ਨਸ਼ੇ ਨੂੰ ਖਤਮ ਕਰਨ ਦੇ ਵਿੱਚ। ਤੇ ਲੋਕਾਂ ਨੇ ਇਹਨਾਂ ਦੀ ਇਸ ਗੱਲ ਦਾ ਵਿਸ਼ਵਾਸ ਕਰਕੇ ਇਹਨਾਂ ਨੇ ਕਿਹਾ ਕਮੇਟੀਆਂ ਬਣਾਓ ਪਿੰਡਾਂ ਦੇ ਵਿੱਚ, ਲੋਕਾਂ ਨੇ ਕਮੇਟੀਆਂ ਬਣਾਈਆਂ। ਆ ਜਿਹੜਾ ਮੇਰੇ ਕੋਲੇ ਜਾਣਕਾਰੀ ਆ, ਜਿਹੜੀ ਜਿਸ ਟੌਪਿਕ ਦੇ ਉੱਤੇ ਅੱਜ ਮੈਂ ਇਸ ਪਾਰਟਿਕੂਲਰ ਜਿਸ ਇਸ਼ੂ ਤੇ ਗੱਲ ਕਰਨੀ ਚਾਹਣਾ, ਪਿੰਡ ਭੂੰਦੜ, ਮੰਡੀ ਕਲਾਂ, ਇੱਥੇ ਚਾਰ ਚੁਫੇਰੇ ਦਾਲੇ ਪਧਾਲੇ ਪਿੰਡਾਂ ਦੇ ਵਿੱਚ ਇੱਕੋ ਦਿਨ 'ਚ ਕਮੇਟੀਆਂ ਬਣੀਆਂ ਤੇ ਰਾਹੁਲ ਭਾਰਦਵਾਜ ਉਸ ਸਮੇਂ ਦੇ ਡੀਐਸਪੀ ਨੇ, ਜਿਨ੍ਹਾਂ ਨੇ ਜਾ ਕੇ ਸੈਮੀਨਾਰ ਕਰ ਕਰਕੇ ਲੋਕਾਂ ਨੂੰ ਕਿਹਾ ਵੀ ਤੁਸੀਂ ਕਮੇਟੀਆਂ ਬਣਾਓ, ਸਾਡਾ ਸਹਿਯੋਗ ਕਰੋ, ਆਪਾਂ ਨਸ਼ਾ ਰੋਕੀਏ। ਹੁਣ ਜਦੋਂ ਕਮੇਟੀਆਂ ਬਣ ਗਈਆਂ ਤਾਂ ਫਿਰ ਕਮੇਟੀ ਦਾ ਕੰਮ ਤਾਂ ਇਹੀ ਹੈ ਨਾ ਕਿ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੇ ਤੁਹਾਨੂੰ ਇਨਫੋਰਮੇਸ਼ਨ ਕਮੇਟੀਆਂ ਦਿੰਦੀਆਂ ਰਹੀਆਂ। ਤੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਤਾਂ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਖੁੱਲ੍ਹੇ ਛੱਡਿਆ, ਜਿਹਦੇ ਚੋਂ ਵੱਧਦੀ ਵੱਧਦੀ ਗੱਲ ਇੱਥੋਂ ਤੱਕ ਗਈ ਵੀ ਤੁਸੀਂ ਸਾਡਾ ਕੀ ਕਰ ਲਿਆ, ਹੁਣ ਕੀ ਕਰ ਲਓਗੇ। ਪਰ ਅਖੀਰ ਨੂੰ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕੀਤਾ ਨਸ਼ਾ ਤਸਕਰਾਂ ਨੇ। ਕੋਈ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਜਿਹੜੇ ਬੰਦੇ ਨੇ, ਕਮੇਟੀ ਨੇ ਨਸ਼ਾ ਤਸਕਰਾਂ ਦੇ ਖਿਲਾਫ ਮਾੜਾ ਜਿਹਾ ਵੀ ਉਪਰਾਲਾ ਕੀਤਾ, ਉਹਨਾਂ ਦੀਆਂ ਲੱਤਾਂ ਵੀ ਤੋੜੀਆਂ, ਉਹਨਾਂ ਦੇ ਸਿਰ ਵੀ ਪਾੜੇ, ਉਹਨਾਂ ਨਾਲ ਬਹੁਤ ਕੁਝ ਹੋਇਆ। ਪਰ ਉਹਨਾਂ ਨੂੰ ਮੈਂ ਤਾਂ ਇੱਕ ਸਿੱਧਾ ਸਿੱਧਾ ਕਹੂੰਗਾ ਕਿ ਸਾਡੇ ਪ੍ਰਸ਼ਾਸਨ, ਸਾਡੀ ਗਵਰਨਮੈਂਟ ਦੀ ਸਰਪ੍ਰਸਤੀ ਰਹੀ। ਕਿਉਂ ਮੈਂ ਕਹਿ ਰਿਹਾ ਸਰਪ੍ਰਸਤੀ ਰਹੀ? ਲੜਾਈਆਂ ਹੋਈਆਂ, ਬਹੁਤ ਥਾਵਾਂ ਤੇ ਹੋਈਆਂ, ਜਿਹਦੇ ਵਿੱਚੋਂ ਇੱਥੇ ਵੀ ਇੱਕ ਤਰ੍ਹਾਂ ਦਾ ਝਗੜਾ ਹੋਇਆ। ਆ ਜਿਹੜੇ ਤਸਕਰ ਦੇ ਖਿਲਾਫ ਆਪਾਂ ਗੱਲ ਕਰ ਰਹੇ, ਕੀ ਨਾਂ ਉਸ ਮੁੰਡੇ ਦਾ, ਕਿੰਦਾ, ਤਿੰਦਰ ਕਿੰਦਰ ਨਾਂ ਹੈ। ਉਸ ਬੰਦੇ ਦੇ ਖਿਲਾਫ ਇਹਨਾਂ ਲੋਕਾਂ ਨੇ ਜਾ ਕੇ ਦਰਖਾਸਤਾਂ ਦਿੱਤੀਆਂ, ਦੱਸਿਆ ਕਿ ਭਾਈ ਆਹ ਕੰਮ ਕਰ ਰਿਹਾ ਹੈ। ਉਹਦੇ ਖਿਲਾਫ ਛੇ ਮੁਕੱਦਮੇ ਦਰਜ ਨੇ, ਜਿਹਦੇ ਖਿਲਾਫ ਛੇ ਮੁਕੱਦਮੇ ਦਰਜ ਹੈ। ਔਰ ਉਹ ਬੰਦੇ ਨੇ ਇਹਨਾਂ ਨੂੰ ਚੈਲੰਜ ਕੀਤਾ ਔਰ ਇਹਨਾਂ ਨੇ ਮੰਡੀ ਦੇ ਵਿੱਚ ਮਗਰ ਗਿਆ ਰਾਮਪੁਰੇ, ਮੁੰਡੇ ਦਾ ਨੂੰ ਘੇਰਿਆ। ਘੇਰਨ ਤੋਂ ਬਾਅਦ ਉੱਥੇ ਉਹਨੇ ਟੈਲੀਫੋਨ ਕਰਕੇ ਦੂਜੀ ਕਮੇਟੀਆਂ ਨੂੰ ਸੱਦਿਆ ਵੀ ਭਾਈ ਤੁਸੀਂ ਮੇਰੀ ਜਾਨ ਛੁਡਾਓ, ਮੈਨੂੰ ਤਾਂ ਬੰਦੇ ਨੇ ਇੱਥੇ ਆ ਘੇਰਿਆ। ਲੋਕ ਗਏ, ਹੋਰ ਲੋਕ ਆਂਢ ਗੁਆਂਢ ਪਾਸਿਆਂ ਵਾਲੇ ਜਦੋਂ ਰੌਲਾ ਪਿਆ ਉੱਥੇ ਪਹੁੰਚ ਗਏ, ਲੜਾਈ ਹੋਈ, ਝਗੜਾ ਹੋ ਗਿਆ। ਹੁਣ ਉਸ ਮਾਮਲੇ ਦੇ ਵਿੱਚ ਕੀ ਸਾਡੀ ਪੰਜਾਬ ਪੁਲਿਸ ਜਾਂ ਪੰਜਾਬ ਗਵਰਨਮੈਂਟ ਦਾ ਕੀ ਰੋਲ ਹੈ? ਬਣਦਾ ਤਾਂ ਇਹ ਹੈ ਕਿ ਜਿਹੜਾ ਬੰਦਾ ਹੰਕਾਰ ਕੇ ਮਗਰ ਜਾਂਦਾ ਉੱਥੇ ਬੰਦਿਆਂ ਦੇ ਸੱਟਾਂ ਮਾਰਨਾ, ਬੰਦਿਆਂ ਨੂੰ ਘੇਰਦਾ, ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਉਲਟਾ ਚੱਕ ਕੇ ਮੁਕੱਦਮੇ ਮਤਲਬ ਕਿਸਾਨਾਂ ਦੇ ਉੱਤੇ, ਸਾਡੇ ਕਮੇਟੀ ਵਾਲੇ ਮੁੰਡਿਆਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ। ਔਰ ਅੱਜ ਦੇ ਇਸ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਸੀਂ ਪੰਜਾਬ ਸਰਕਾਰ ਨੂੰ ਔਰ ਬਠਿੰਡੇ ਦੇ ਪ੍ਰਸ਼ਾਸਨ ਨੂੰ, ਹੁਣੇ ਮੇਰੀ ਇੱਥੇ ਤੁਹਾਡੇ ਜਿਹੜੇ ਡੀਆਈਜੀ ਆਏ ਨੇ ਹਰਜੀਤ ਸਿੰਘ, ਹੁਣੇ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਹੋਈ ਹੈ ਕਿ ਬਈ ਇਹ ਤਾਂ ਬਹੁਤ ਮਤਲਬ ਗਲਤ ਉਹਨਾਂ ਨੇ ਭੇਜ ਰਹੇ ਨੇ ਮੇਰੇ ਕੋਲੇ ਇੱਥੇ ਕੋਈ ਅਧਿਕਾਰੀ ਆਪਦਾ, ਉਹਨਾਂ ਨੂੰ ਅਸੀਂ ਇੱਥੇ ਮੰਗ ਪੱਤਰ ਵੀ ਦੇਵਾਂਗੇ। ਉਹਨਾਂ ਦੇ ਨਾਂ ਹੀ ਅਸੀਂ ਚਿੱਠੀ ਲਿਖੀ ਹੈ ਕਿ ਤੁਰੰਤ ਇਹਨਾਂ ਬੰਦਿਆਂ ਦੇ ਪਰਚੇ ਰੱਦ ਕੀਤੇ ਜਾਣ ਔਰ ਉਹ ਜਿਹੜੇ ਬੰਦਿਆਂ ਦੇ ਛੇ ਛੇ ਮੁਕੱਦਮੇ ਪਹਿਲਾਂ ਆਲਰੇਡੀ ਚੱਲ ਰਹੇ ਨੇ, ਇਹ ਰਜਿਸਟਰਡ ਨੇ ਉਹਨਾਂ ਦੇ ਉੱਤੇ, ਔਰ ਉਹਨਾਂ ਬੰਦਿਆਂ ਨੂੰ ਤੁਸੀਂ ਖੁੱਲ੍ਹੇ ਛੱਡਿਆ ਹੋਇਆ ਹੈ। ਸੋ ਇਹ ਜਿਹੜੀ ਧੱਕੇਸ਼ਾਹੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਇਸੇ ਤਰ੍ਹਾਂ ਰਹੇਗਾ ਤਾਂ ਸਾਨੂੰ ਇਸ ਇਹਨਾਂ ਨੌਜਵਾਨਾਂ ਦੇ ਉੱਤੇ ਜਿਹੜੀ ਕਮੇਟੀਆਂ ਬਣਾ ਕੇ ਸਰਕਾਰ ਨੇ ਸਾਡੇ ਨੌਜਵਾਨ ਫਸਾਏ ਨੇ ਔਰ ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਬਿਲਕੁਲ ਨਹੀਂ ਜਾਣ ਦਿਆਂਗੇ। ਧੱਕੇਸ਼ਾਹੀ ਕਿਸੇ ਕਿਸਮ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਖੜਾਂਗੇ। ਔਰ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਰਕਾਰ ਅਜਿਹੀ ਧੱਕੇਸ਼ਾਹੀ ਕਰਨੀ ਬੰਦ ਕਰੇ ਔਰ ਤੁਰੰਤ ਇਨਕੁਆਇਰੀ ਕਰਕੇ ਉਹਨਾਂ ਨੂੰ ਪਰਚਿਆਂ ਨੂੰ ਖਾਰਜ ਕਰੇ। ਸਵਾਲ ਇੱਥੋਂ ਤੱਕ ਮੈਨੂੰ ਮੁੰਡਿਆਂ ਨੇ ਦੱਸਿਆ ਕਿ ਬਹੁਤ ਸਾਰੇ ਬੰਦਿਆਂ ਦੀਆਂ ਤਾਂ ਲੋਕੇਸ਼ਨਾਂ ਹੀ ਕਿਤੇ ਹੋਰ ਫਿਰਦੀਆਂ ਨੇ, ਜਿਹਦੀ ਲੋਕੇਸ਼ਨ ਹੀ ਨਹੀਂ ਜਿੱਥੇ ਝਗੜਾ ਹੋਇਆ ਉਹ ਵੀ ਮੁਕੱਦਮੇ 'ਚ ਪਾ ਰੱਖੇ ਨੇ, ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਤੁਹਾਡੇ ਇਸ ਅੱਜ ਦੀ ਕਾਨਫਰੰਸ ਦਾ ਜਿਹੜਾ ਸਾਡਾ ਮੇਨ ਇਸ਼ੂ ਇਹ ਹੈ, ਇਹਦੇ ਤੇ ਅਸੀਂ ਗੱਲ ਕਰਨੀ ਚਾਹੁੰਦੇ ਸੀ। ਨਾਲ ਛੋਟੀ ਜਿਹੀ ਮੈਂ ਗੱਲ ਇਹ ਜ਼ਰੂਰ ਤੁਹਾਡੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਕਹਿਣੀ ਚਾਹੂੰਗਾ ਕਿ ਦੇਖੋ, ਭਾਰਤ ਆਪਣਾ ਦੇਸ਼ ਸਾਡਾ ਸਾਰਿਆਂ ਦਾ ਦੇਸ਼ ਹੈ, ਕਿਸੇ ਇੱਕ ਸੱਤਾਧਾਰੀ ਧਿਰ ਦਾ ਦੇਸ਼ ਨਹੀਂ ਹੁੰਦਾ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਇੱਕ ਬਹੁਤ ਵੱਡਾ ਸੰਤਾਪ ਭੋਗ ਰਿਹਾ ਹੈ, ਖਾਸ ਕਰਕੇ ਕਿਸਾਨ ਤੇ ਮਜ਼ਦੂਰ, ਛੋਟੇ ਦੁਕਾਨਦਾਰ, ਕਿਉਂਕਿ ਜਿਹੜੇ ਨਵੇਂ ਬੜੇ ਬੜੇ ਮਤਲਬ ਮਾਲ ਆ ਰਹੇ ਨੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ, ਇਹ ਸਾਰਾ ਸਿਸਟਮ ਉਸੇ ਦੇ ਵਿੱਚੋਂ ਨਿਕਲ ਕੇ ਆ ਰਿਹਾ ਹੈ। ਉੱਨੀ ਸੌ ਚੁਰਾਨਵੇਂ ਦਾ ਜੋ ਸਮਝੌਤਾ ਕੀਤਾ ਗਿਆ, ਔਰ ਉਹ ਵੀ ਜਦੋਂ ਸਮਝੌਤਾ ਕੀਤਾ ਗਿਆ, ਭਾਰਤ ਸਰਕਾਰ ਦੀ ਬਾਂਹ ਮਰੋੜ ਕੇ ਉੱਨੀ ਸੌ ਉਣਾਨਵੇਂ ਨੂੰ ਇੱਕ ਚਿੱਠੀ ਆਉਂਦੀ ਹੈ ਵਰਲਡ ਬੈਂਕ ਤੋਂ, ਜਿਹਦੇ ਰਾਹੀਂ ਸਾਡੇ ਅਫਸਰਾਂ ਨੂੰ ਦੀ ਤਬਦੀਲੀ ਕਰਵਾਈ ਜਾਂਦੀ ਹੈ ਔਰ ਭਾਰਤ ਸਰਕਾਰ ਦੇ ਕੋਲੋਂ ਨਰਸਿਮਹਾ ਰਾਓ ਤੋਂ ਜ਼ਬਰਦਸਤੀ ਉਹ ਦਸਤਖਤ ਕਰਵਾਏ ਜਾਂਦੇ ਨੇ, ਔਰ ਉਹੀ ਰਾਹ ਤੇ ਅੱਜ ਫੇਰ ਟਰੰਪ ਤੁਰਿਆ ਹੋਇਆ ਹੈ। ਪੰਜਾਬ ਭਾਰਤ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੀ ਤੁਸੀਂ ਇੰਪੋਰਟ ਡਿਊਟੀ ਲਾ ਰਹੇ ਹੋ ਬਾਹਰ ਤੋਂ ਆਉਣ ਵਾਲੇ ਸਮਾਨ ਤੋਂ, ਉਹ ਇੰਪੋਰਟ ਡਿਊਟੀ ਘਟਾਓ, ਇਹ ਕਰੋ, ਉਹ ਕਰੋ, ਉਹਨੂੰ ਖਤਮ ਕਰੋ, ਔਰ ਉਹਦੇ ਨਾਲ ਸਾਡੇ ਭਾਰਤ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਇਹ ਬਰਦਾਸ਼ਤ ਨਹੀਂ ਕਰਾਂਗੇ। ਭਾਰਤ ਸਰਕਾਰ, ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਇਹ ਕਹਿੰਦਾ ਹੈ ਕਿ ਛੱਪਨ ਇੰਚ ਦੀ ਛਾਤੀ ਹੈ ਸਾਡੇ ਪ੍ਰਧਾਨ ਮੰਤਰੀ ਦੀ, ਅੱਜ ਵਕਤ ਹੈ ਛੱਪਨ ਇੰਚ ਦੀ ਛਾਤੀ ਨੂੰ ਪਰਖਣ ਦਾ ਤੇ ਵਿਖਾਉਣ ਦਾ ਕਿ ਸਾਡੀ ਵਾਕਿਆ ਛੱਪਨ ਇੰਚ ਇੰਚ ਦੀ ਛਾਤੀ ਹੈ। ਅਗਰ ਅੱਜ ਇੱਥੇ ਇਹ ਸਰਕਾਰ ਉਹਨਾਂ ਦੇ ਮੂਹਰੇ ਗੋਡੇ ਟੇਕ ਕੇ ਔਰ ਬਾਹਰ ਤੋਂ ਆਉਣ ਵਾਲੇ ਅਨਾਜ ਦੇ ਉੱਤੇ ਇੰਪੋਰਟ ਡਿਊਟੀ ਘਟਾ ਕੇ ਅਗਰ ਦੇਸ਼ ਦੇ ਕਿਸਾਨ ਦਾ ਨੁਕਸਾਨ ਕਰਨ ਦੀ ਗੱਲ ਕਰੇਗੀ ਤਾਂ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਤੇ ਵੀ ਅਸੀਂ, ਸਾਨੂੰ ਜਿੱਡੀ ਵੀ ਲੜਾਈ ਲੜਨੀ ਪਈ, ਮਜਬੂਰਨ ਉਹ ਲੜਾਈ ਅਸੀਂ ਲੜਾਂਗੇ। ਧੰਨਵਾਦ। ਕੋਈ ਸਵਾਲ, ਕੁਐਸਚਨ?
ਚੀਨ ਨੇ ਜਾਂ ਹੋਰ ਨੇ ਜੀ, ਇਹਨਾਂ ਦੇ ਬਹੁਤ ਟੈਕਸ ਲਾਏਗਾ, ਕਿ ਆਪਣੇ ਇੰਡੀਆ ਨੇ ਕਿਉਂ ਨਹੀਂ ਲਾ ਰਿਹਾ?
ਦੇਖੋ, ਮੈਂ ਤੁਹਾਨੂੰ ਸਪਸ਼ਟ ਗੱਲ ਤਾਂ ਇਹ ਹੈ ਕਿ ਦੇਸ਼ ਆ ਜਿਹੜਾ ਉੱਨੀ ਸੌ ਚੁਰਾਨਵੇਂ ਤੋਂ ਇੱਕ ਤਰੀਕੇ ਦੇ ਨਾਲ ਗੁਲਾਮ ਚੱਲਿਆ ਆ ਰਿਹਾ ਹੈ। ਗੈਟ ਸਮਝੌਤਾ ਜਦੋਂ ਦਾ ਹੋਇਆ ਵਾ, ਕਾਰਪੋਰੇਟ ਪੱਖੀ ਨੀਤੀਆਂ ਪਾਲਿਸੀਆਂ ਬਣ ਰਹੀਆਂ ਨੇ ਔਰ ਕਾਰਪੋਰੇਟ ਆ ਜਿਹੜਾ ਉਹ ਉੱਪਰ ਬੈਠਾ ਹੈ, ਉਹਨਾਂ ਦਾ ਬੈਠਾ ਹੈ, ਉਹਨਾਂ ਦੇ ਪੱਖ 'ਚ ਚੱਲ ਰਿਹਾ ਜੋ ਉਹ ਕਿਹਾ ਜਾ ਰਿਹਾ। ਮੈਂ ਤੁਹਾਨੂੰ ਅੱਗੇ ਗੱਲ ਜਿਹੜੀ ਕਹੀ ਹੈ ਕਿ ਉੱਨੀ ਸੌ ਉਣਾਨਵੇਂ 'ਚ ਇੱਕ ਅਫਸਰ ਦੀ ਬਦਲੀ ਕਰਵਾਈ ਗਈ, ਐਸ ਕੇ ਐਸ ਪੀ ਸ਼ੁਕਲਾ ਦੀ, ਇਹ ਕਹਿ ਕੇ ਬਦਲੀ ਕਰਵਾਈ ਗਈ ਵਰਲਡ ਬੈਂਕ ਨੇ ਕਿ ਇਹ ਅਫਸਰ ਨੂੰ ਇੱਥੋਂ ਬਦਲੋ ਤੇ ਇਹਦੀ ਥਾਂ ਦੇ ਉੱਤੇ ਅਨਵਰ ਉਲ ਹੁੱਡਾ ਨੂੰ ਅਪਾਇੰਟ ਕਰੋ। ਭਾਰਤ ਸਰਕਾਰ ਬਿਲਕੁਲ ਇਨ ਬਿਨ ਉਸੇ ਤਰ੍ਹਾਂ ਕਰਦੀ ਹੈ ਤੇ ਫਿਰ ਇਹਨੂੰ ਕੀ ਮੰਨਾਂਗੇ ਆਪਾਂ? ਦੇਸ਼ ਆਪਣੀ ਮਰਜ਼ੀ ਨਹੀਂ ਕਰ ਰਿਹਾ, ਦੇਸ਼ ਦੇ ਉੱਪਰ ਉਹਨਾਂ ਦੀ ਮਰਜ਼ੀ ਥੋਪੀ ਜਾ ਰਹੀ, ਤਾਂ ਹੀ ਸਾਨੂੰ ਡਰ ਹੈ, ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਅਜਿਹੀ ਧੱਕੇਸ਼ਾਹੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ।
ਕਿ ਭਾਰਤ ਦੇ ਕਿਸਾਨ ਹੈ ਜਿਹੜੇ ਅ, ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰ ਸਕਣਗੇ?
ਬਿਲਕੁਲ ਨਹੀਂ ਕਰ ਸਕਦੇ। ਅਮਰੀਕਾ ਕੋਈ ਰੈੱਡ ਬਾਕਸ ਦੇ ਰਾਹੀਂ, ਕੋਈ ਬਲੂ ਬਾਕਸ ਦੇ ਰਾਹੀਂ, ਕੋਈ ਗ੍ਰੀਨ ਬਾਕਸ ਦੇ ਰਾਹੀਂ ਆਪਦੇ ਲੋਕਾਂ ਨੂੰ ਸਬਸਿਡੀ ਦਿੰਦਾ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਤਿੰਨ ਸੌ ਪਰਸੈਂਟ ਸਬਸਿਡੀ ਮਿਲ ਰਹੀ ਹੈ। ਜਿਹੜੇ ਦੇਸ਼ ਤਿੰਨ ਸੌ ਪਰਸੈਂਟ ਸਬਸਿਡੀ ਆਪਦੇ ਕਿਸਾਨਾਂ ਨੂੰ ਦੇ ਰਹੇ ਹੋਣ ਤੇ ਜਿਹੜਾ ਦੂਸਰੇ ਪਾਸੇ ਦੇਸ਼ ਦੇ ਕਿਸਾਨ ਨੂੰ ਡੇਢ ਪਰਸੈਂਟ ਦੀ ਸਬਸਿਡੀ ਮਿਲ ਰਹੀ ਹੋਵੇ, ਉਹਨਾਂ ਦਾ ਮੁਕਾਬਲਾ ਕਿਵੇਂ ਹੋਏਗਾ ਜੀ? ਉਹ ਕਿਸੇ ਕੀਮਤ ਦੇ ਉੱਤੇ ਦੇਸ਼ ਭਾਰਤ ਦਾ ਕਿਸਾਨ ਬਾਹਰਲੇ ਦੇਸ਼ ਦੇ ਕਿਸਾਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਉੱਥੇ ਸਬਸਿਡੀ ਜ਼ਿਆਦਾ। ਸਾਨੂੰ ਸਬਸਿਡੀ ਮਿਲ ਜੇ, ਸਾਨੂੰ ਕੋਈ ਦਿੱਕਤ ਨਹੀਂ ਹੈ, ਫਿਰ ਅਸੀਂ ਵੀ ਮੁਕਾਬਲਾ ਕਰ ਲਾਂਗੇ। ਸਾਡਾ ਅਸੀਂ ਉਹਨਾਂ ਨਾਲੋਂ ਵੀ ਸਸਤਾ ਅਨਾਜ ਪੈਦਾ ਕਰ ਦਿਆਂਗੇ ਅਗਰ ਸਾਨੂੰ ਉਹਨਾਂ ਦੇ ਬਰਾਬਰ ਸਬਸਿਡੀ ਮਿਲ ਜੇ ਤਾਂ। ਅਗਰ ਸਾਨੂੰ ਸਬਸਿਡੀ ਨਹੀਂ ਮਿਲੇਗੀ ਤਾਂ ਫਿਰ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਨਹੀਂ ਕਰ ਸਕਦਾ।
ਡੱਲੇਵਾਲ ਸਾਹਿਬ, ਤੁਸੀਂ ਕਾਰਪੋਰੇਟ ਦੀ ਗੱਲ ਕਰੀ ਹੈ, ਅੰਬਾਨੀਆਂ ਅਡਾਨੀਆਂ ਦੇ ਜਿਹੜੇ ਇੱਥੇ ਪਲਾਂਟਸ ਹੈਗੇ ਆ ਪੰਜਾਬ 'ਚ, ਝੋਨਾ ਬਹੁਤ ਸਾਰਾ ਡਾਇਰੈਕਟ ਉਹਨਾਂ ਤੇ ਜਾਂਦਾ ਰਿਹਾ ਕਿਸਾਨਾਂ ਦਾ, ਤੇ ਉਹ ਕਿਸਾਨ ਕਹਿੰਦੇ ਨੇ ਵੀ ਤਾਂ ਸਟੇਜੀ ਗੱਲਾਂ ਨੇ, ਵੀ ਅਸੀਂ ਤਾਂ ਆਪਦਾ ਝੋਨਾ ਵੇਚਣਾ ਚਾਹੇ ਆ। ਕਿ ਅਜਿਹੇ ਕਿਸਾਨਾਂ ਖਿਲਾਫ ਵੀ ਕੋਈ ਐਕਸ਼ਨ ਹੋਊ?
ਨਹੀਂ, ਦੇਖੋ, ਕਿਸਾਨ ਦੇ ਖਿਲਾਫ ਐਕਸ਼ਨ ਨਾਲੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਕਿਸਾਨ ਜਾਂਦਾ ਕਿਉਂ ਹੈ। ਸਵਾਲ ਸਭ ਤੋਂ ਵੱਡਾ ਇਹ ਹੈ ਵੀ ਕਿਸਾਨ ਨੂੰ ਜਾਣਾ ਕਿਉਂ ਪੈ ਰਿਹਾ ਹੈ। ਅਗਰ ਸਾਡੀ ਸਰਕਾਰ ਸਾਡੀ ਸਰਕਾਰ ਆਪਦੇ ਦੇਸ਼ ਦੇ ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਪੂਰਾ ਰੇਟ ਮਿਲੇ, ਤਾਂ ਮੇਰਾ ਖਿਆਲ ਹੈ ਪੰਜ ਰੁਪਈਏ, ਸੱਤ ਰੁਪਈਏ, ਦਸ ਰੁਪਈਏ, ਵੀਹ ਰੁਪਏ ਦੇ ਲਾਲਚ ਨੂੰ ਕੋਈ ਕਿਸਾਨ ਨਹੀਂ ਜਾਏਗਾ। ਅੱਜ ਕਿਸਾਨ ਦੀ ਆਰਥਿਕਤਾ ਇੰਨੀ ਟੁੱਟ ਗਈ ਹੈ ਕਿ ਉਹਨੂੰ ਅਗਰ ਕੋਈ ਦੋ ਰੁਪਈਏ ਵੀ ਵੱਧ ਮਿਲਦੇ ਨਜ਼ਰ ਨਜ਼ਰ ਆਉਂਦੇ ਆ ਤਾਂ ਉਹ ਵਿਚਾਰਾ ਉਧਰ ਨੂੰ ਜਾਂਦਾ ਹੈ। ਸੋ ਇਸ ਕਰਕੇ ਉਹਨੂੰ ਇੰਨਾ ਸਾਡੇ ਦੇਸ਼ ਦਾ ਕਿਸਾਨ ਜਿਹੜਾ ਸਾਡਾ, ਖਾਸ ਕਰਕੇ ਪੰਜਾਬ ਦਾ ਵੀ ਮੈਂ ਕਹਾਂ, ਹਜੇ ਇੰਨਾ ਐਜੂਕੇਟ ਨਹੀਂ ਹੋਇਆ, ਉਹਨਾਂ ਨੂੰ ਭਵਿੱਖ ਬਾਰੇ ਜਾਣਕਾਰੀ ਨਹੀਂ ਮਿਲਦੀ ਕਿ ਭਵਿੱਖ ਦੇ ਵਿੱਚ ਜਿਹੜੇ ਅੱਜ ਨੇ, ਜਿਵੇਂ ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹਿਣਾ ਹੁੰਦਾ ਕਿ ਜੀਓ ਦਾ ਸਿਮ ਆਇਆ, ਜੀਓ ਦੇ ਸਿਮ ਨੇ ਲੋਕਾਂ ਨੂੰ, ਤੁਸੀਂ ਤੁਸੀਂ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ ਕਿ ਫ੍ਰੀ ਦਿੱਤਾ, ਜਿਮ ਸਿਮ ਵੀ ਫ੍ਰੀ ਦਿੱਤਾ, ਉਹਦਾ ਰੀਚਾਰਜ ਵੀ ਫ੍ਰੀ, ਤੇ ਜਦੋਂ ਮੋਨੋਪੋਲੀ ਹੋ ਗਈ ਫਿਰ ਮਾਰੇ ਸਮਾਨ ਤੇ ਰੇਟ ਸਾਰੇ ਕੱਟਦੇ। ਸੋ ਇਹੀ ਹੋਣਾ ਆਪਣੇ ਨਾਲ। ਇਹਨਾਂ ਨੇ ਅੱਜ ਤੁਹਾਨੂੰ ਸਾਡੇ ਕਿਸਾਨਾਂ ਨੂੰ ਰੇਟ ਵੱਧ ਜ਼ਰੂਰ ਦੋ ਰੁਪਏ ਦੇ ਸਕਦੇ ਆ, ਲੇਕਿਨ ਜਦੋਂ ਮੋਨੋਪੋਲੀ ਹੋ ਗਈ ਉਦੋਂ ਕਿਸਾਨਾਂ ਨੂੰ ਇਹਨਾਂ ਨੇ ਲੁੱਟਣਾ ਹੀ।
ਮੈਮੋਰੰਡਮ ਦੀ ਗੱਲ ਕਰੀਏ, ਮੈਮੋਰੰਡਮ ਤੱਕ ਸੀਮਿਤ ਰਹੋਗੇ ਨਸ਼ਿਆਂ ਦੇ ਮੁੱਦੇ ਤੇ ਜਾਂ ਅੱਗੇ ਕੋਈ ਐਕਸ਼ਨ ਦਾ ਪਲਾਨ,
ਨਹੀਂ, ਅਸੀਂ ਮੈਂ ਮੈਮੋਰੰਡਮ ਤੱਕ ਜੇ ਸੀਮਿਤ ਹੋਣਾ ਹੁੰਦਾ ਅਸੀਂ ਪ੍ਰੈਸ ਕਾਨਫਰੰਸ ਨਾ ਕਰਦੇ।
ਕੋਈ ਰਣਨੀਤੀ?
ਮੈਮੋਰੰਡਮ ਦੇਣ ਤੋਂ ਮਤਲਬ ਇਹ ਹੈ ਕਿ ਇਹ ਇੱਥੇ ਅਫਸਰ ਨਵਾਂ ਆਇਆ, ਨਵੇਂ ਆਏ ਅਫਸਰ ਨੂੰ ਦੇ ਨਾਲ ਸਿੱਧੀ ਲੜਾਈ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਸਮਝ ਇਹ ਹੈ ਕਿ ਇੱਕ ਵਾਰੀ ਉਹਦੇ ਧਿਆਨ 'ਚ ਲਿਆਓ ਕਿ ਭਾਈ ਆ ਸਾਡਾ ਤੇਰਾ ਅਫਸਰਸ਼ਾਹੀ ਗਲਤ ਹੋ ਰਿਹਾ ਹੈ। ਅਗਰ ਇਹ ਗਲਤ ਹੁੰਦਾ ਹੀ ਰਹੇਗਾ ਤਾਂ ਬਿਲਕੁਲ ਵੱਡੀ ਲੜਾਈ ਲੜਾਂਗੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਨੌ
ਕਿੰਨੇ ਕੁ ਪਿੰਡਾਂ ਦੇ ਵਿੱਚ ਪ੍ਰੋਬਲਮ ਆਈ ਹੈ?
ਮੈਨੂੰ ਲੱਗਦਾ ਇੱਕ ਵੀ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਪ੍ਰੋਬਲਮ ਨਹੀਂ ਆਈ। ਜਿੱਥੇ ਤਾਂ ਨਸ਼ਾ ਵਿਰੋਧੀ ਕਮੇਟੀਆਂ ਨੇ ਗੋਡੇ ਟੇਕ ਤੇ, ਉੱਥੇ ਤਾਂ ਸ਼ਾਂਤ ਹੈ। ਜਿੱਥੇ ਕਿਤੇ ਮੁੰਡਿਆਂ ਨੇ ਸਿਰ ਚੱਕਿਆ ਵੀ ਅਸੀਂ ਸਾਡੇ ਨਾਲ ਪੁਲਿਸ ਖੜੀ ਆ, ਸਾਡੇ ਨਾਲ ਗਵਰਨਮੈਂਟ ਖੜੀ ਆ, ਅਸੀਂ ਇਹਨੂੰ ਰੋਕਣਾ ਹੈ, ਅਸੀਂ ਆਪਦੇ ਪਿੰਡ 'ਚ ਗੰਦ ਨਹੀਂ ਪੈਣ ਦੇਣਾ, ਉੱਥੇ ਲੜਾਈਆਂ ਹੋਈਆਂ। ਤੇ ਜਿੱਥੇ ਲੜਾਈਆਂ ਹੋਈਆਂ ਪਰਚਾ ਹਮੇਸ਼ਾ ਦਰਜ ਰੋਕਣ ਵਾਲਿਆਂ ਤੇ ਹੋਇਆ। ਆਪਾਂ ਦੇਖਿਆ ਆ ਝੂਠੇ ਦੇ ਨਾਲ ਕੀ ਹੋ ਕੇ ਹਟਿਆ, ਨਸ਼ਾ ਹੀ ਰੋਕਦਾ ਸੀ, ਆਪਣੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ। ਸੋ ਇਹ ਧੱਕੇਸ਼ਾਹੀ ਦੇ ਖਿਲਾਫ ਸਾਨੂੰ ਮਤਲਬ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ, ਇਕੱਲਾ ਸਾਨੂੰ ਨਹੀਂ, ਆਪਾਂ ਨੂੰ ਵੀ ਸਾਰਿਆਂ ਨੂੰ ਮਿਲ ਜੁਲ ਕੇ ਇਹਦੇ ਖਿਲਾਫ ਹਮਲਾ ਕਰਨਾ ਮਾਰਨਾ ਪੈਣਾ, ਤਾਂ ਹੀ ਜਾ ਕੇ ਰੁਕ ਸਕਦੇ।
ਸੰਘਰਸ਼ ਦੀ ਜਗ੍ਹਾ ਕਿਹੜੀ ਹੋਏਗੀ? ਧੁਰਾ ਕੀ ਹੋਏਗਾ, ਬਠਿੰਡਾ ਹੋਏਗਾ, ਚੰਡੀਗੜ੍ਹ ਹੋਏਗਾ, ਕਿੱਥੇ ਹੋਏਗਾ?
ਨਹੀਂ, ਦੇਖੋ, ਸੰਘਰਸ਼ ਦਾ ਧੁਰਾ ਦਾ ਨਹੀਂ ਕੋਈ ਪਤਾ ਹੁੰਦਾ, ਜਿੱਥੇ ਧੁਰਾ ਤਾਂ ਉੱਥੇ ਬਣ ਜਾਂਦਾ ਜਿੱਥੇ ਕੋਈ ਪੰਗਾ ਪੈ ਜਾਂਦਾ ਹੈ। ਜੇ ਸਾਡੇ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੇਗਾ ਪ੍ਰਸ਼ਾਸਨ, ਹੋ ਸਕਦਾ ਬਠਿੰਡਾ ਬਣ ਜੇ। ਅਗਰ ਫਰੀਦਕੋਟ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੋਏਗੀ, ਫਰੀਦਕੋਟ ਬਣ ਸਕਦਾ ਹੈ। ਅਗਰ ਚੰਡੀਗੜ੍ਹ ਹੋਏਗੀ ਤਾਂ ਚੰਡੀਗੜ੍ਹ ਬਣ ਸਕਦਾ ਹੈ।
ਡੱਲੇਵਾਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਦੋ ਮੋਰਚੇ ਰਿਮੂਵ ਕਰਾਉਣ ਤੋਂ ਬਾਅਦ ਸਰਕਾਰ ਨੂੰ ਥੋੜਾ ਆਸਾਨ ਲੱਗਣ ਲੱਗ ਗਿਆ ਵੀ ਹੁਣ ਜਿਹੜਾ ਜਦੋਂ ਮਰਜ਼ੀ ਕੁਝ ਰਿਮੂਵ ਕਰਾਇਆ ਜਾ ਸਕਦਾ?
ਨਹੀਂ, ਐਵੇਂ ਲੱਗਦਾ ਸਰਕਾਰ, ਮੈਂ ਦੱਸਦਾ, ਇਹ ਜਿਹੜੇ ਮੋਰਚੇ ਰਿਮੂਵ ਹੋਏ ਨੇ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ ਪ੍ਰੈਸ ਨੂੰ ਕਿ ਸਰਕਾਰ ਨੇ ਇੰਨੀ ਡਰ ਕੇ ਰਿਮੂਵ ਕਰਵਾਏ ਹੈ, ਨਹੀਂ ਤਾਂ ਤੁਸੀਂ ਦੇਖਿਆ ਹੈ, ਆਪਾਂ ਸਾਰਿਆਂ ਨੇ ਖਾੜਕੂਵਾਦ ਵੇਖਿਆ ਹੈ। ਉਸ ਸਮੇਂ ਦੇ ਉੱਤੇ ਖਾੜਕੂਆਂ ਦੀਆਂ ਜਥੇਬੰਦੀਆਂ ਨਾਲ ਮੀਟਿੰਗਾਂ ਹੁੰਦੀਆਂ ਸੀ ਸਰਕਾਰ ਦੀਆਂ, ਲੇਕਿਨ ਸਰਕਾਰ ਸਾਡਾ ਕਾਨੂੰਨ ਇੱਕ ਬੰਦਿਸ਼ ਦੇ ਵਿੱਚ ਰੱਖਦਾ ਹਰੇਕ ਨੂੰ ਕਿ ਤੁਸੀਂ ਜਿੰਨੀ ਦੇਰ ਤੱਕ ਭਾਈ ਇਹ ਆਪਦੀ ਜੂਰਿਸਡਿਕਸ਼ਨ ਦੇ ਵਿੱਚ ਨਹੀਂ ਜਾਂਦੇ, ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਹੋਏਗਾ। ਸਰਕਾਰ ਦੀ ਰਿਸਪੌਂਸਿਬਿਲਟੀ ਆ ਉਹਨਾਂ ਨੂੰ ਉੱਥੇ ਪਹੁੰਚਦੇ ਕਰਨਾ, ਇਹ ਕਾਨੂੰਨ ਕਹਿੰਦਾ ਸਾਡਾ। ਲੇਕਿਨ ਹੋਇਆ ਕੀ, ਸਾਨੂੰ ਤੇ ਉੱਥੋਂ ਬਾਹਰ ਨਹੀਂ ਨਿਕਲਣ ਦਿੱਤਾ, ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਪੂਰੀ ਤਰ੍ਹਾਂ ਮਤਲਬ ਲੀਡਰਲੈਸ ਕਰਕੇ ਲੋਕਾਂ ਨੂੰ ਉੱਥੋਂ ਧਰਨੇ ਨੂੰ ਰਿਮੂਵ ਕੀਤਾ। ਮੈਂ ਇੱਕ ਤੁਹਾਡੇ ਇਸ ਚੈਨਲ ਤੋਂ ਹੋਰ ਦੱਸ ਦਿੰਦਾ ਗੱਲ, ਲੋਕਾਂ ਨੇ ਮੋਰਚਾ ਸੰਭਿਆ ਛੱਬੀ ਨਵੰਬਰ ਤੋਂ ਲੈ ਕੇ ਉੱਨੀ ਜਨਵਰੀ ਤੱਕ ਲੋਕਾਂ ਨੇ ਮੋਰਚਾ ਸੰਭਿਆ। ਔਰ ਲੋਕ ਇਹ ਕਹਿੰਦੇ ਸੀਗੇ ਵੀ ਆਓ ਜੇ ਕਿਸੇ ਨੇ ਆਉਣਾ ਤਾਂ ਮੋਰਚਾ ਚੁਕਾਉਣ, ਨਹੀਂ ਗਿਆ ਨਾ ਕੋਈ ਚੁਕਾਉਣ, ਤੁਸੀਂ ਵੀ ਸਾਰੀ ਪ੍ਰੈਸ।
ਇਸ ਦਰਮਿਆਨ ਜਿਹੜੇ ਮੰਤਰੀ ਜਾਂਦੇ ਰਹੇ, ਉਹ ਤੁਹਾਨੂੰ ਵੀ ਮਿਲਦੇ ਰਹੇ, ਪੰਧੇਰ ਸਾਹਿਬ ਨੂੰ ਵੀ ਮਿਲਦੇ ਰਹੇ, ਗੱਲਾਂ ਬਾਤਾਂ ਵੀ, ਉਹ ਕਿਸ ਤਰ੍ਹਾਂ ਦਾ ਭਰੋਸੇ ਦਿੰਦੇ ਰਹੇ? ਤੁਸੀਂ ਧੋਖਾ ਕਹਿੰਦੇ ਹੋ, ਮਤਲਬ ਉਹ ਭਰੋ- ਉਹ ਭਰੋਸੇ ਕਿਹੜੇ ਸੀ ਜਿਹੜੇ ਬਾਅਦ ਦੇ ਵਿੱਚ ਵਫਾ ਨਹੀਂ ਹੋਏ?
ਹਾਂ ਹਾਂ, ਸੁਣਿਓ, ਭਰੋਸੇ ਦੀ ਸੁਣ ਲਿਓ। ਬਿਲਕੁਲ ਉਸੇ ਦਿਨ ਉੱਨੀ ਤਰੀਕ ਨੂੰ ਜਦੋਂ ਮੀਟਿੰਗ ਹੋਈ ਹੈ, ਪੰਜਾਬ ਸਰਕਾਰ ਦੇ ਨਾਲ ਦੇ ਆਪਣਾ ਮੰਤਰੀਆਂ ਨਾਲ ਵੀ ਮੀਟਿੰਗ ਕੀਤੀ ਬਾਅਦ ਚ। ਇਹਨਾਂ ਦਾ ਹਰਪਾਲ ਚੀਮਾ ਤੁਹਾਡੇ ਕੈਮਰਿਆਂ ਤੇ ਇਹ ਕਹਿ ਰਿਹਾ ਹੈ ਕਿ ਉਹ ਤਾਂ ਜਿਹੜਾ ਸਾਡੀ ਫੋਰਸ ਲਾਈ ਹੈ ਉਹ ਤਾਂ ਸਿਰਫ ਮਤਲਬ ਨਸ਼ਿਆਂ ਵਿਰੁੱਧ ਅਸੀਂ ਜਿਹੜੀ ਮੁਹਿੰਮ ਚਲਾਈ ਉਹਦੇ ਤੇ ਆਏ, ਕਿਸਾਨਾਂ ਨਾਲ ਕੋਈ ਮਤਲਬ ਨਹੀਂ। ਅੰਦਰ ਸਾਡੇ ਨਾਲ ਮਤਲਬ ਖੇਤੀਬਾੜੀ ਮੰਤਰੀ ਔਰ ਕਟਾਰੂ ਚੱਕ ਦੋਨਾਂ ਨਾਲ ਚਰਚਾ ਹੋਈ ਇਸ ਗੱਲ ਤੇ ਵੀ ਭਾਈ ਇਹ ਕੀ ਹੈ, ਕੀ ਸਾਨੂੰ ਨੋਟਿਸ ਦੇਣਾ ਬਣਦਾ ਨਹੀਂ? ਅਸੀਂ ਇਸ ਵਿਸ਼ੇ ਤੇ ਗੱਲ ਕਰਨੀ ਚਾਹੁੰਦੇ ਸੀ ਵੀ ਕੀ ਸਾਨੂੰ ਨੋਟਿਸ ਦੇਣਾ ਨਹੀਂ ਬਣਦਾ, ਜੇਕਰ ਤੁਸੀਂ ਸਾਡੇ ਮਤਲਬ ਧਰਨਿਆਂ ਦੇ ਤੋਂ ਚੁਕਾਉਣ ਦੀ ਕੋਈ ਤੁਹਾਡੀ ਪਲਾਨਿੰਗ ਆ ਤਾਂ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਸਾਡਾ ਕੋਈ ਪ੍ਰੋਗਰਾਮ ਹੀ ਨਹੀਂ, ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ, ਅਸੀਂ ਕਿਸਾਨਾਂ ਦੇ ਨਾਲ ਆ। ਫਿਰ ਇਹਨੂੰ ਭਰੋਸਾ ਮੰਨਾਂਗੇ।
ਇੱਕ ਸਵਾਲ ਹੋਰ ਹੈ, ਜਿਸ ਦਰਮਿਆਨ ਤੁਹਾਡੇ ਮੋਰਚੇ ਚੱਲ ਰਹੇ ਸੀ, ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਸੀ ਕਿਸਾਨੀ ਹਿੱਤਾਂ ਨੂੰ ਲੈ ਕੇ। ਇੱਥੇ ਅ, ਪੰਜਾਬ ਦੇ ਵਿੱਚ ਜਿਹੜਾ ਅੰਦਰ ਸੀ ਉਹ ਉਗਰਾਹਾਂ ਜਥੇਬੰਦੀ ਜਾਂ ਉਹਨਾਂ ਦੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਸੀ। ਇੱਕ ਇਹ ਨਹੀਂ ਸਮਝ ਆਈ ਵੀ ਇਹ ਕਿਸਾਨ ਜਥੇਬੰਦੀਆਂ ਦੇ ਕੋਈ ਇੰਟੀਮੇਸੀ ਸੀ ਜਾਂ ਸਰਕਾਰ ਮਤਲਬ ਇੱਕ ਦੂਜੇ ਨੂੰ ਦੇ ਆਹਮਣੇ ਸਾਹਮਣੇ ਕਰ ਰਹੀ ਸੀ, ਇਹ ਕੀ ਸੀ?
ਨਹੀਂ, ਇਹ ਇਉਂ ਨਹੀਂ ਹੁੰਦਾ ਹੁੰਦਾ। ਦੇਖੋ, ਆਪਾਂ ਇੰਨਾ ਸਾਰਾ ਪਰਿਵਾਰ ਆ, ਕੋਈ ਕੀ ਸੋਚਦਾ, ਕੋਈ ਕੀ ਸੋਚਦਾ। ਅਸੀਂ ਸਾਡੀ ਸਮਝ ਇਹ ਕਹਿੰਦੀ ਸੀ ਕਿ ਇਸ ਵੇਲੇ ਭਾਰਤ ਸਰਕਾਰ ਲਾਸਟ ਵਾਲੀ ਟਰਮ ਤੇ ਚੱਲ ਰਹੀ ਹੈ, ਲਾਸਟ ਵਾਲਾ ਟਾਈਮ ਸੀਗਾ, ਤੇ ਅੱਜ ਭਾਰਤ ਸਰਕਾਰ ਨੇ ਜੋ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਨੇ ਉਹਨਾਂ ਨੂੰ ਯਾਦ ਕਰਾਉਣਾ ਸਾਡਾ ਫਰਜ਼ ਬਣਦਾ। ਜੇ ਅਸੀਂ ਢਿੱਲ ਦੇਵਾਂਗੇ, ਹੋਰ ਟਾਈਮ ਲਗਾ ਦਿਆਂਗੇ, ਤਾਂ ਫਿਰ ਅਗਲੀ ਸਰਕਾਰ ਜਿਹੜੀ ਆਏਗੀ ਉਹ ਕਹਿਣਗੇ ਵੀ ਸਾਡੇ ਨਾਲ ਤਾਂ ਤੁਹਾਡੀ ਗੱਲ ਹੀ ਕੋਈ ਨਹੀਂ ਹੋਈ, ਤਾਂ ਸਾਨੂੰ ਜਾਣਾ ਚਾਹੀਦਾ ਹੈ। ਅਸੀਂ ਉਸ ਸਮਝ ਚੋਂ ਗਏ ਔਰ ਉਹਨਾਂ ਸਾਥੀਆਂ ਨੂੰ ਐਂ ਲੱਗਿਆ ਕਿ ਉਹਦੇ ਨਾਲੋਂ ਵੱਡੇ ਮੁੱਦੇ ਸ਼ਾਇਦ ਪੰਜਾਬ ਦੇ ਨੇ, ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਆਪਦੀ ਗੱਲ ਰੱਖੀ, ਲੇਕਿਨ ਲੜੇ ਸਾਰੇ ਹੀ।
ਬਸ ਲਾਸਟ ਸਵਾਲ ਹੈ ਮੇਰਾ, ਮੇਰੇ ਸਾਥੀ ਦੂਜੇ ਵੀ ਨੇ।
ਜਿਹੜੇ ਟਰਾਲੀਆਂ ਨੂੰ ਲੈ ਕੇ ਟਰਾਲੀਆਂ ਚੋਰੀ ਹੋਈਆਂ, ਸਭ ਕੁਛ ਹੋਇਆ, ਸਭ ਤੁਹਾਨੂੰ ਵੱਧ ਪਤਾ ਹੈ, ਮੀਡੀਆ ਨੂੰ ਤਾਂ ਪਤਾ ਹੀ ਹੈ, ਤੇ ਉਹਨਾਂ ਦੇ ਸੰਬੰਧ ਦੇ ਵਿੱਚ ਤੁਹਾਡੀ ਜਥੇਬੰਦੀ ਜਾਂ ਕਿਸਾਨ ਜਥੇਬੰਦੀਆਂ ਨੈਕਸਟ ਸਟੈਪ ਕੀ ਲੈ ਰਹੀਆਂ ਨੇ? ਕਿਸਾਨ ਕਿਉਂਕਿ ਐਮਐਲਏ ਨੂੰ ਘੇਰ ਰਹੇ ਨੇ ਪਿੰਡਾਂ ਦੇ ਵਿੱਚ, ਕਈ ਵਾਰੀ ਇਹੋ ਜਿਹੇ ਹਾਲਾਤ ਵੀ ਬਣ ਰਹੇ ਨੇ, ਤੇ ਉਸ ਦੇ ਸੰਬੰਧ ਵਿੱਚ ਤੁਹਾਡੀ ਰਣਨੀਤੀ ਕੀ ਹੈ?
ਹਾਂ।
ਸਾਡੀ ਰਣਨੀਤੀ ਇਹ ਹੈ ਕਿ ਉੱਨੀ ਮਾਰਚ ਨੂੰ ਜੋ ਉੱਥੇ ਨੁਕਸਾਨ ਹੋਇਆ, ਜੋ ਆਗੂਆਂ ਦੀਆਂ ਗ੍ਰਿਫਤਾਰੀਆਂ ਹੋਈਆਂ, ਜੋ ਸਾਡਾ ਇਕੱਲੀਆਂ ਟਰਾਲੀ ਨਹੀਂ ਚੋਰੀਆਂ ਹੋਈਆਂ, ਟਰਾਲੀਆਂ ਦੇ ਵਿੱਚ ਫਰਿੱਜਾਂ, ਕੂਲਰ, ਜੋ ਸਮਾਨ ਸੀਗਾ, ਇਹ ਕਹਿਣਾ ਹੋਵੇ ਸਾਡਾ ਘਰ ਲੁੱਟਿਆ, ਘਰ ਬਣੇ ਹੋਏ ਸੀਗੇ, ਘਰ ਲੁੱਟਿਆ। ਇਹਦੇ ਸੰਬੰਧ ਚ ਅਸੀਂ ਦੋਨੇ ਫੋਰਮ ਪੱਚੀ ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਕਰ ਰਹੇ। ਜਿੰਨਾ ਨੁਕਸਾਨ ਹੋਇਆ ਪਿੰਡ ਇਕਾਈਆਂ ਨੂੰ ਅਸੀਂ ਸੁਨੇਹੇ ਮੈਸੇਜ ਦਿੱਤੇ ਹੋਏ ਨੇ ਵੀ ਹਕੀਕਤ ਸਾਡੇ ਕੋਲੇ ਪੂਰੇ ਪੰਜਾਬ ਹਰਿਆਣੇ ਦੀ, ਜਿੰਨਾ ਸਾਡਾ ਉੱਥੇ ਟਰਾਲੀਆਂ, ਜੋ ਵੀ ਸਮਾਨ, ਜੋ ਘਰ ਬਣਿਆ ਸੀ, ਜਿੰਨਾ ਨੁਕਸਾਨ ਹੈ, ਉਹਦੀ ਇੱਕ ਲੈਟਰ ਬਣਾ ਕੇ ਉਹ ਛੇਤੀ ਅਸੀਂ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਭੇਜਾਂਗੇ। ਤੇ ਉਦੋਂ ਬਾਅਦ ਜਿਹੜਾ ਗਾਹਾਂ ਸਾਡੀ ਮੀਟਿੰਗ ਹੈ ਚਾਰ ਮਈ ਦੀ ਕੇਂਦਰ ਦੇ ਨਾਲ, ਉਸ ਮੀਟਿੰਗ ਦੇ ਵਿੱਚ ਜਿਹੜੀਆਂ ਸੱਤ ਮੀਟਿੰਗਾਂ ਹੋਈਆਂ ਉਹਦੇ ਵਿੱਚ ਪੰਜਾਬ ਸਰਕਾਰ ਬੈਠਦੀ ਰਹੀ। ਇਸ ਇਸ਼ੂ ਤੇ ਵੀ ਚਰਚਾ ਕਰਾਂਗੇ ਦੋਨੋਂ ਫੋਰਮ ਬੈਠ ਕੇ ਕਿ ਪੰਜਾਬ ਵਾਲਿਆਂ ਨੂੰ ਉਸ ਮੀਟਿੰਗ ਦੇ ਵਿੱਚ ਸ਼ਾਮਲ ਕਰਨਾ ਕਿ ਨਹੀਂ ਕਰਨਾ, ਅਸੀਂ ਜਾਣਾ ਕਿ ਨਹੀਂ ਜਾਣਾ, ਇਹ ਇਸ਼ੂ ਪੰਜਾਬ ਨਾਲ। ਸਾਡਾ ਉਹਨਾਂ ਦਾ ਜਿਹੜਾ ਚਾਰ ਮਈ ਵਾਲੀ ਮੀਟਿੰਗ ਤੈਅ, ਅਸੀਂ ਉਹ 'ਚ ਜਾਵਾਂਗੇ।
ਜਿਹੜਾ ਐਮਐਲਏ ਦਾ ਘਿਰਾਓ ਹੋ ਰਿਹਾ ਹੈ, ਉਹ ਜਥੇਬੰਦਕ ਰਣਨੀਤੀ ਹੈ?
ਉਹ ਜਿਹੜੀ ਐਮਐਲਏ ਦਾ, ਮੰਤਰੀਆਂ ਦਾ, ਖੁਦ ਮੁੱਖ ਮੰਤਰੀ ਦੇ ਦਾ, ਉਹ ਸਾਡਾ ਜਿੰਨਾ ਚਿਰ ਸਾਡੀ ਨੁਕਸਾਨ ਹੋਇਆ ਉਹਦੀ ਪੂਰਤੀ ਨਹੀਂ ਕਰਦੀ, ਇਹ ਜਾਰੀ ਰਹੂਗਾ। ਹਾਂ, ਇਹਦਾ ਪੜਾਅ ਜਦੋਂ ਦੋਨੇ ਫੋਰਮ ਅਸੀਂ ਬੈਠਾਂਗੇ ਪੱਚੀ ਤਰੀਕ ਨੂੰ, ਪੜਾਅ ਕੋਈ ਇਦੋਂ ਵੀ ਸਖਤ ਆ ਸਕਦਾ, ਵਾਧਵਾਂ ਪ੍ਰੋਗਰਾਮ ਆ ਸਕਦਾ। ਹੁਣ ਤਾਂ ਜਿਹੜੇ ਪਿੰਡਾਂ 'ਚ ਜਾ ਰਹੇ ਨੇ ਛੋਟੇ ਛੋਟੇ, ਸਮਝ ਨਹੀਂ ਆ ਰਹੀ ਸਰਕਾਰ ਦੀ, ਪੰਜ ਸੌ ਦੀਆਂ ਕਿਸੇ ਸਕੂਲ ਦੇ ਵਿੱਚ ਟੂਟੀਆਂ ਲਾਈਆਂ ਜੀ, ਟੂਟੀਆਂ ਦਾ ਉਦਘਾਟਨ ਕਰਦੇ ਮਾੜੇ ਮਾੜੇ ਫਲੈਸ਼ਾਂ ਦਾ, ਕੋਈ ਇਹੋ ਜਿਹੀ ਕੋਈ ਚੰਗੀ ਗ੍ਰਾਂਟ ਪੰਚਾਇਤ ਨੂੰ, ਨਗਰ ਨੂੰ ਪਤਾ ਲੱਗੇ ਕਿ ਦਸ ਵੀਹ ਲੱਖ ਸਕੂਲ ਦੇ ਵਿੱਚ ਲਾਇਆ, ਕੋਈ ਕਮਰਾ ਪਿਛਲੀ ਸਰਕਾਰ ਬਣਾ ਗਈ, ਇਹ ਜਿਹਾ ਕੋਈ ਇਸ਼ੂ ਨਹੀਂਗਾ। ਇਹ ਸਾਰੀਆਂ ਗੱਲਾਂ ਵਿਚਾਰ ਕੇ ਇਸ ਪੱਚੀ ਤਰੀਕ ਨੂੰ ਵਿਚਾਰ ਕੇ ਆ
ਕਿਸਾਨ ਜਥੇਬੰਦੀਆਂ ਦੇ ਏਕੇ ਤੇ ਕੋਈ ਗੱਲ ਚੱਲ ਰਹੀ ਹੈ ਜੀ ਦੁਬਾਰਾ?
ਉਹ ਸਾਰਾ ਕੁਝ ਵਿਚਾਰਾਂਗੇ, ਦੋਨੇ ਫੋਰਮ ਬੈਠਾਂਗੇ।
ਦੇਖੋ, ਏਕੇ ਦੀ ਕੋਈ ਐਡੀ ਬਾਹਲੀ ਚਿੰਤਾ ਵਾਲੀ ਗੱਲ ਨਹੀਂ ਹੈ।
ਹਾਂ, ਉਹ ਵਿਚਾਰ।
ਇਸ਼ੂ ਤੇ ਇਕੱਠੇ ਹੋਣਾ ਹੈ। ਜਦੋਂ ਜਿੱਦਾਂ ਇਸ਼ੂ ਸਾਰਿਆਂ ਦੀ ਸਮਝ ਆ ਗਿਆ ਵੀ ਆਹ ਸਾਰਿਆਂ ਦੇ ਲੜਨ ਵਾਲਾ ਹੈ, ਉੱਥੇ ਇਕੱਠੇ ਹੀ ਹਾਂ। ਇਹ ਠੀਕ ਹੈ ਗੱਲ ਕਿ ਕਰਜ਼ੇ ਤੇ ਕੌਣ ਲੜਨਾ ਚਾਹੁੰਦਾ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਕੌਣ ਲੜਨਾ ਚਾਹੁੰਦਾ ਹੈ, ਐਮਐਸਪੀ ਗਰੰਟੀ ਕਾਨੂੰਨ ਤੇ ਕੌਣ ਲੜਨਾ ਚਾਹੁੰਦਾ ਹੈ। ਜਿਨ੍ਹਾਂ ਨੂੰ ਇਹ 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 ਏਜੰਡੇ ਠੀਕ ਨਹੀਂ ਲੱਗਦੇ, ਉਹ ਬਾਹਰ ਰਹਿ ਜਾਂਦੇ ਹੈ। ਜਿਹੜੇ ਲੜਨਾ ਚਾਹੁੰਦੇ ਉਹ ਲੜ ਲੈਂਦੇ ਆ। ਔਰ ਜਿਹਦੇ ਇੱਕੋ ਏਜੰਡਾ ਆ ਗਿਆ, ਸਾਰਿਆਂ ਨੂੰ ਸਮਝ ਆ ਗਿਆ ਸਾਰਿਆਂ ਦੇ, ਤੇ ਸਾਰੇ ਇਕੱਠੇ ਹੋ ਜਾਂਦੇ।
ਡੱਲੇਵਾਲ ਸਾਹਿਬ, ਇਹ ਵੱਡੀ ਗੱਲ ਹੈ, ਕੇਂਦਰ ਸਮਝੀ ਬੈਠਾ ਵੀ ਆਪਾਂ ਪਾਟੋ ਧਾੜ ਹੈ, ਕਦੋਂ ਤੱਕ ਇਹ ਚੱਲੇਗਾ ਏਜੰਡਾ, ਕਦੋਂ ਸਮਝ ਆਏਗਾ?
ਨਹੀਂ, ਦੇਖੋ, ਏਜੰਡਾ ਇੱਕ ਜਿਹੜਾ ਆਉਣਾ ਹੈ ਨਾ, ਜਿਵੇਂ ਆ ਆ ਗਿਆ, ਆ ਆ ਜਿਹੜਾ ਕਰਨ ਲੱਗੇ ਸੀਗੇ, ਕੰਪਰੋਮਾਈਜ਼ ਹੋਣ ਲੱਗਾ ਸੀਗਾ ਨਾ, ਉਹਦੇ ਹੋ ਚੱਲਿਆ ਸੀ ਨਾ ਇੱਕੋ, ਫਿਰ ਸਾਰੇ ਇਕੱਠੇ ਹੋ ਚੱਲੇ ਸੀ। ਜਿੱਦਾਂ ਕੋਈ ਇਹੋ ਜਿਹਾ ਗੱਲ ਆਏਗੀ ਤਾਂ ਸਾਰਾ ਦੇਸ਼ ਮਤਲਬ ਇਕੱਠਾ ਹੋ ਜਾਊਗਾ। Thank you, ਮਿਹਰਬਾਨੀ। ਆ।